ਰਾਤੀ ਪੈ ਗਿਆ ਸੀ ਮੀਂਹ ਤੇ ਹੁਣ ਵੀ ਸਵੇਰੇ ਜੇ ਪੈ ਗਿਆ ਤਾਂ ਹੁਣ ਧੁੱਪ ਨਿਕਲੀ ਆ। ਇਹਦੇ ਨਾਲ ਚਲੋ ਮੰਨ ਲਓ ਥੋੜਾ ਜਿਹਾ ਸਾਹ ਮਿਲ ਗਿਆ ਮਸ਼ੀਨਾਂ ਨੂੰ ਵੀ ਤੇ ਸਾਹ ਮਿਲ ਗਿਆ ਉਹਨਾਂ ਨੂੰ ਵੀ ਜਿਹੜੇ ਕਰਦੇ ਹੈ ਪੰਜ ਵਜੇ ਤੱਕ ਚੱਲਦੀ ਆ, ਇਹ ਉਹਨਾਂ ਨੂੰ ਵੀ ਸਾਹ ਮਿਲ ਗਿਆ ਵਾ। ਨਹੀਂ ਤੇ ਉਹਨਾਂ ਨੂੰ ਘਬਰਾਹਟ ਹੋਈ ਜਾਂਦੀ ਸੀ ਕਿ ਪੰਜ ਵਜੇ ਤੱਕ ਚੱਲਦੀ ਆ। ਹੈਂ ਕਿਹਦਾ? ਮੈਨੂੰ ਮੈਂ ਮੈਂ ਥੱਕਦਾ? ਮੈਂ ਨਹੀਂ ਥੱਕਦਾ, ਮੈਂ ਤਾਂ ਕਹਿੰਦਾ ਮੈਂ ਤਿੰਨ ਗਿਆਨ ਹੋਰ ਢੋਈ ਆਉਂਗਾ। ਚੱਲੇ ਤੇ ਸਹੀ। ਹੱਥ ਪੱਲਾ ਮਾਰਦੇ ਹੋਏ ਅਗਲੀ ਜੰਗ ਦੀ ਤਿਆਰੀ। ਆਹ ਨਵਾਂ ਜੁਗਾੜ ਉਦੋਂ ਦਾ ਅੱਜ ਚੈੱਕ ਕਰਨ ਲੱਗੇ ਜੇ। ਵੇਖੋ ਜੀ ਕਿੰਨਾ ਟਾਈਮ ਸਾਨੂੰ, ਸਾਡੇ ਕੋਲ ਟਾਈਮ ਹੈ ਨਹੀਂਗਾ
ਕੰਮ ਕਰਨ ਦਾ ਟਾਈਮ ਨਹੀਂ।
ਨਹੀਂ, ਸਾਡੇ ਕੋਲ ਸਿਸਟਮ ਵਰਤਣ ਦਾ ਟਾਈਮ ਹੈ ਨਹੀਂ ਕਿ ਇੰਨਾ ਕੰਮ ਚੱਲਣ ਦਿਆ ਸਾਡਾ। ਆਹ ਉੱਥੇ ਬਣਵਾਇਆ ਸੀ ਆਪਾਂ ਨਾ ਉਜੈਨ, ਤੇ ਹਾਲੇ ਹੁਣ ਚੈੱਕ ਕਰਨ ਲੱਗੇ ਆ ਜੁਗਾੜ। ਸਕਸੈਸ ਰਿਹਾ ਤੇ ਤੁਹਾਨੂੰ ਵੀ ਦੱਸਾਂਗੇ। ਇਹ ਕਾਢ ਕੱਢੀ ਸੀ ਇਸ ਬੰਦੇ ਨੇ। ਇਹ ਵੇਖੋ ਜਿਹੜਾ ਬੰਦਾ ਤੁਹਾਨੂੰ ਦੱਸਿਆ ਨਾ, ਇਹ ਹੱਥ ਉੱਥੇ ਪਵਾਈਦਾ ਜਿੱਥੇ ਕੰਮ ਵੱਡਾ ਹੋਵੇ, ਛੋਟੇ ਮੋਟੇ ਕੰਮ ਨੂੰ ਨਹੀਂ ਹੱਥ ਪਵਾਈਦਾ। ਹੁਣ ਮੈਂ ਗਰੀਸ ਕਰਾ ਲਾਂ।
ਰੂਪ ਦਾ ਭਾਈ ਜਿਹੜਾ
ਆ ਕੱਲ ਕਰਾਈ ਸੀ ਵੈਲਡਿੰਗ ਤੇ ਕੱਲ ਹੀ ਟੁੱਟ ਗਈ ਤੇ ਅੱਜ ਡਏ ਆ ਇਹਦਾ ਪੱਕਾ ਪੈਂਚਰ ਲਾਉਣ।
ਉਹ ਜੋਰੇ ਜੋਰੇ
ਮੀਂਹ ਪਿਆ ਸੀ, ਜਾਂ ਕਰ ਲਈਏ ਜਿਹੜਾ ਕੁਝ ਹੁੰਦਾ।
ਆਹੋ ਆਹੋ ਅੱਛਾ।
ਅੱਜ ਖੋਲ ਕੇ ਤੇ ਪੂਰੀ ਚੱਜ ਨਾਲ ਵੈਲਡਿੰਗ ਰੱਖ ਲੈਣੀ ਹੈ।
ਬਾਹਰ ਨਜ਼ਾਰੇ ਪਤਾ ਹੀ ਨਹੀਂ ਪਿਆ ਕੁੜੀ ਆ।
ਨਵਾਂ ਜਿਹਾ ਮੰਨ ਲਿਆ ਖੋਲ ਸਾਰਾ।
ग्वालियर अब अगली साल से जो ही काम करवे कर, हम गाड़ी खुद नहीं चलावे कर।
ਹੁਣ ਚੱਲੇ ਆ ਕਢਾ ਕੇ ਤੇ
गाड़ी देवे कर सबको, ये सुरेंद्र भाई साहब को देवे कर।
ਮਾਈਕਾ ਹੀ ਲਗਾਈ ਬਾ।
ਲੋਕੀ ਮਸ਼ੀਨਾਂ ਚਲਾਉਂਦੇ ਆ ਤੇ ਇੱਕ ਆਹ ਸਾਡੇ ਨਾਲ ਤੁਰੇ ਫਿਰਦੇ ਟਾਈਮ ਪਾਸ ਕਰਦੇ।
ਆ ਫੁੱਦੂ ਕੰਪਨੀ ਆ ਬੀਕੇਟੀ।
ਵੀਰ ਜੀ ਅਸੀਂ ਅਸੀਂ ਬਹੁਤ ਆ ਟਾਈਮ ਪਾਸ ਕਰਨ ਨੂੰ, ਤੁਹਾਨੂੰ ਟਾਈਮ ਪਾਸ ਕਰਨ ਲਈ ਨਹੀਂ ਸੱਦਿਆ।
ਨਵੇਂ ਟਾਇਰ ਆ, ਪਤਾ ਨੀ ਕਿੰਨੇ ਵਾਰ ਪੈਂਚਰ ਹੋ ਗਏ।
ਮਾਮਾ ਕੀ ਚੈੱਕ ਕਰ ਲਿਓ ਹੁਣ ਉਹ ਚ ਕੀ ਦਿੱਕਤ ਹੈ? ਚੂ
ਚੱਲੀ ਕਿਤੇ ਆਉਂ ਚੱਲਿਆ ਕਿਤੇ?
ਆਹੋ ਤਾਂ ਚਲਾਉਣ ਜੇ ਚੱਲ ਚੱਲ ਪਈਆਂ ਮਸ਼ੀਨਾਂ ਉੱਥੇ ਵੀਰ ਜੀ।
ਤੁਹਾਡਾ ਏਜੰਟ ਹੀ ਭੇਜ ਦਿੱਤਾ ਵਾ।
ਏਜੰਟ ਦੀ ਨਾ ਟੈਨਸ਼ਨ ਲਓ। ਚੁੰਡੀ ਭਰਦਾ ਕੀ ਕਰਦਾ ਵਾ ਇਹ?
ਪਤਾ ਨੀ ਕੀ ਕਰਦਾ।
ਇਹਦਾ ਵਿਆਹ ਕਰਾਓ, ਇਹ ਚੁੰਡੀ ਭਰਦਾ ਵਾ।
ਛੇੜਦਾ ਭੈਣ ਟਾਇਰ।
ਇਹ ਟੂਬ ਨੂੰ ਤੰਗ ਕਰਦਾ ਵਾ ਕੱਲਾ।
ਇਹ ਟੂਬ ਨੂੰ ਮੁੜ ਕੇ ਇਕੱਤੀ ਪਚੱਤਰ ਉੱਡੂਗਾ ਇਹਦਾ।
ਮੁੜਦਾ ਕੋਈ ਤਾਂ ਨਹੀਂ
ਕੀ ਇਕੱਤੀ ਪਝੱਤਰ ਨੂੰ ਕੁਛ ਨਹੀਂ ਹੁੰਦਾ।
ਇਕੱਤੀ ਪਝੱਤਰ।
ਜੇ ਸਾਡੀ ਸਾਡੀ ਮਸ਼ੀਨ ਦੀ ਇਕੱਤੀ ਪਝੱਤਰ ਤੂੰ ਵੇਖ ਲੈ ਤੂੰ ਹਨਾ, ਲੈ ਇਹ ਕੀ ਆ ਲਈ ਫਿਰਦਾ ਮਾਮਾ।
ਇਹਨੂੰ ਗਰੀਸ ਕਦੋਂ ਕੀਤੀ? ਗਰੀਸ ਜਾਂਦੇ ਗਰੀਸ
ਤੇ ਉਹ ਨਹੀਂ ਤੇ ਉਹਨੂੰ ਪੁੱਛਣਾ ਆਹ ਤੈਨੂੰ ਨਹੀਂ ਪਤਾ ਤੂੰ ਕੀ ਨਾਲ ਕਰਦਾ।
ਮਾਲਕ ਬੰਦੇ ਆ ਆਪਾਂ,
ਆ ਮਾਲਕ ਬੰਦੇ ਆ।
ਪੁੱਛਣਾ ਪੈਂਦਾ।
ਉਹ ਨਟ ਪਾ ਲਾ ਥੱਲੇ ਕੈਂਚੀ ਦਾ
ਕੈਂਚੀ ਦਾ ਨਟ ਪਾ ਓਏ।
ਪਾ ਦੇ, ਖਲੋਤਾ ਕੀ ਕਰਨਾ, ਨਟ ਪਾ ਦੇ। ਇਹ ਆ ਨਹੀਂ ਹੱਥ ਲਾ ਕੇ ਰਾਜੀ ਆ ਜਿਹੜਾ ਨਾ। ਔਗਰ ਦਾ ਚੇਤਾ ਨਹੀਂ ਗਾ ਉਹਨਾਂ ਨੂੰ, ਉੱਤੇ ਹੀ ਖਲੋਤੇ ਆ। ਔਗਰ ਨਹੀਂ ਹਾਲੇ ਤੱਕ ਲਾਇਆ, ਪਹਿਲਾ ਗੇੜਾ ਕੰਪਲੀਟ ਹੋ ਚੱਲਿਆ। ਮਸ਼ੀਨਰੀ 'ਚ ਭਾਊ ਕੋਈ ਜਿੱਦਬਾਜੀ ਨਹੀਂ। ਉਹ ਕਰਤਾਰ ਵਾਲਾ ਦਿਲ ਜਿੱਦ ਕੇ ਚਲਾਉਣ ਦਿਆ ਸੀ। ਤੇ ਆ ਆਪਣੀ ਮਲਕੀਤ ਜੇ ਆ ਗਏ ਆਪਣੇ ਸੇਠ ਜੀ ਰੋਟੀ ਲੈ ਕੇ, ਜੇ ਆ ਗਈ ਵੀ ਰੋਟੀ। अब वो तुम्हारे नातेदार चौक कर ली मशीन मैंने
ਉਹ ਕੱਲ ਹੀ ਚੌਕ
वो जे सामवारी हाँ।
ਮਿਲਣਾ।
गाड़ी लो तो
ਅੱਜ ਚੱਲਣ ਦੀ ਆਮੋ ਸਾਹਮਣੇ, ਉਹ ਚੱਲਣ ਦੀ Jmb ਤੇ ਇਹ ਆਪਣੀ ਮਲਕੀਤ, ਦੋਵੇਂ ਲੱਗ ਲੱਗੇ। ਅੱਜ ਆਹ ਏਰੀਆ ਚੁੱਕਣਾ ਆਪਾਂ ਸਾਰਾ, ਆਪਣੀਆਂ ਦਾ ਮਸ਼ੀਨਾਂ ਨੇ ਆ, ਅੱਜ ਚੁੱਕ ਲੈਣ ਕੱਲ੍ਹ ਚੁੱਕ ਲੈਣ, ਇਦਾਂ ਚੱਲਦਾ ਧੱਕਾ। ਏਜੰਟ ਤਗੜਾ ਹੋਵੇ ਸਭ ਕੁਝ ਹੋ ਜਾਂਦਾ। ਉਹ ਨਾ ਟਰਾਲੀ ਨਹੀਂ ਆਈ ਤੇ ਏਜੰਟ ਨੇ ਉਹ ਥੱਲੇ ਖਾਲੀ ਕਰਾਤੀ, ਕਹਿੰਦਾ ਮਸ਼ੀਨ ਨਹੀਂ ਰੁਕਣੀ, ਤੁਹਾਡੀ ਗਲਤੀ, ਟਰਾਲੀ ਕਿਉਂ ਨਹੀਂ ਮੰਗਵਾਈ।
ठीक है।
ਉਹ ਜਿਹੜੀ ਸਾਫੀ ਬਣੀ ਉਹ ਏਜੰਟ ਹੈ ਆਪਣਾ, ਤੇ ਆਹ ਜਿਹੜਾ ਉਰਲੇ ਪਾਸੇ ਆ ਇੱਧਰ ਉਹਦੀ ਪੈਲੀ ਆ। ਕਹਿੰਦਾ ਮਸ਼ੀਨ ਨਹੀਂ ਮੈਂ ਰੁਕਣ ਦੇਣੀ, ਟਰਾਲੀ ਮੰਗਾਓ ਨਹੀਂ ਤਾਂ ਥੱਲੇ ਖਾਲੀ ਕਰਾਓ।
तो कितनी बार बता दी मैंने।
ਆ ਚੱਲਣ ਦੀਆਂ ਆਪਣੀਆਂ ਮਸ਼ੀਨਾਂ, ਇੱਕ ਇੱਥੇ ਆ Jmb ਤੇ ਆਹ ਸਾਹਮਣੇ ਮਲਕੀਤ।
वो मैं बेंच तो वही बात है ना, मैं आ नहीं बात मैं बेंच एक काम करते हैं, मैं कल आ जाऊंगा डबरा।
कल ले लिए थे।
ਆਹ ਮਲਕੀ ਚੱਲਣ ਦੀ ਆ ਤੇ ਆ ਚੱਲਣ ਦੀ Jmb।
वो मैं ਇੱਥੇ ਉਹ ਅੰਦਰ ਖੜਾ ਹੂੰ।
ਆ ਏਰੀਆ ਚੁੱਕਣਾ ਆਪਾਂ ਰਾਤ ਰਾਤ ਚ ਅੱਜ ਸਾਰਾ।
बोल रहा है।
ਰਾਤ ਨਾਲ ਚੁੱਕਿਆ ਤਾਂ ਕੱਲ ਕੱਲ ਤੇ ਕਰੇ ਸਾਰਾ ਏਰੀਆ ਚੁੱਕ ਕੇ ਆਪਾਂ ਖਤਮ ਕਰਨਾ ਹੈ।
गोल्डी बोल रहा।
ਫਿਰ ਕੱਲ ਨੂੰ ਇੰਨੇ ਹੋਰ ਕਿਤੇ ਪਾਸੇ, ਦੂਜੇ ਪਾਸੇ।
कौन कौन लिया है?